Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਬੀਤੀ ਰਾਤ BJP ਦੇ ਸੀਨੀਅਰ ਲੀਡਰ manoranjan kalia ਦੇ ਘਰ ਗ੍ਰਨੇਡ ਹਮਲਾ ਹੋਇਆ ਹੈ। ਜੀ ਹਾਂ, BJP ਦੇ ਸੀਨੀਅਰ ਲੀਡਰ manoranjan kalia ਦੇ ਜਲੰਧਰ ਵਾਲੇ ਘਰ ਤੇ ਬੀਤੀ ਰਾਤ ਇੱਕ ਵਜੇ ਦੇ ਕਰੀਬ ਕੁਝ ਨੌਜਵਾਨਾਂ ਵੱਲੋਂ ਗ੍ਰਨੇਡ ਹਮਲਾ ਕਰ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਘਰ ਦਾ ਕਾਫੀ ਨੁਕਸਾਨ ਹੋਇਆ। ਗਨੀਮਤ ਇਹ ਰਹੀ ਕਿ ਕੋਈ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਤੇ ਉਸ ਸਮੇਂ BJP ਲੀਡਰ manoranjan kalia ਆਪਣੇ ਘਰ ਦੇ ਵਿੱਚ ਹੀ ਸਨ ਜਿਸ ਵੇਲੇ ਇਹ ਧਮਾਕਾ ਹੋਇਆ ਤੇ ਇਸ ਦੀਆਂ ਸੀਸੀਟੀਵੀ ਵੀ ਸਾਹਮਣੇ ਆਈਆਂ ਨੇ। ਸੀਸੀਟੀਵੀ ਤਸਵੀਰਾਂ 'ਚ ਤੁਸੀਂ ਸਾਫ਼ ਵੇਖ ਸਕਦੇ ਹੋ, ਇੱਕ ਈ ਰਿਕਸ਼ੇ ਦੇ ਵਿੱਚ ਕੁਝ ਨੌਜਵਾਨ ਆਉਂਦੇ ਨੇ, ਪਹਿਲਾਂ ਘਰ ਦੇ ਬਾਹਰੋਂ ਲੰਘਦੇ ਨੇ ਤੇ ਫਿਰ ਅੱਗੇ ਜਾ ਕੇ ਯੂ ਟਰਨ ਮਾਰ ਕੇ ਫਿਰ ਹੀ ਕੁਝ ਸੈਕਿੰਡਸ ਬਾਅਦ ਲੰਘਦੇ ਨੇ ਦੁਬਾਰਾ ਤੇ ਫਿਰ ਨਾਲ ਹੀ ਗ੍ਰਨੇਡ ਸਿੱਟ ਦਿੰਦੇ ਨੇ ਤੇ ਉਸ ਤੋਂ ਬਾਅਦ ਜ਼ੋਰਦਾਰ ਧਮਾਕਾ ਹੁੰਦਾ ਹੈ, ਜੋ ਸੀਸੀਟੀਵੀ ਵਿੱਚ ਵੀ ਉਸ ਦੀਆਂ ਚਿੰਗਾਰੀਆਂ ਦੇਖਣ ਨੂੰ ਮਿਲ ਰਹੀਆਂ ਨੇ। ਤੇ ਲਗਾਤਾਰ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਗ੍ਰਨੇਡ ਧਮਾਕੇ ਹੋ ਰਹੇ ਨੇ। ਬੀਤੇ ਕੱਲ ਬਟਾਲਾ ਦੇ ਵਿੱਚ ਰਾਕੇਟ ਲਾਂਚਰ ਦੇ ਨਾਲ ਧਮਾਕੇ ਹੋਏ ਤੇ ਹੁਣ BJP ਲੀਡਰਾਂ ਦੇ ਘਰ ਤੇ ਧਮਾਕੇ ਹੋਣੇ ਹੋਏ ਸ਼ੁਰੂ ਹੋ ਚੁੱਕੇ ਨੇ। ਇਸ ਤਰ੍ਹਾਂ ਜਾਪਦਾ ਹੈ ਕਿ ਪੰਜਾਬ ਮੁੜ ਤੋਂ ਕਾਲੇ ਦੌਰ ਵਾਲੇ ਸਮੇਂ ਵੱਲ ਵੱਧਦਾ ਜਾ ਰਿਹਾ ਹੈ ਤੇ ਪੰਜਾਬ ਪੁਲਿਸ ਇਸ ਤਰ੍ਹਾਂ ਦੇ ਲੋਕਾਂ ਨੂੰ ਫੜਨ ਦੇ ਵਿੱਚ ਨਾਕਾਮਯਾਬ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤੇ ਇਸ ਮੌਕੇ ਪਹੁੰਚੇ ਜਲੰਧਰ ਪੁਲਿਸ ਕਮਿਸ਼ਨਰ ਨੇ ਕੀ ਕੁਝ ਕਿਹਾ, ਉਹ ਵੀ ਸੁਣ ਲਵੋ।
ਅਰਾਊਂਡ ਇੱਕ ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇੱਥੇ ਕੋਈ ਅ, ਵਿਸਫੋਟ ਜਿਹਾ ਹੋਇਆ ਹੈ। ਸੋ ਜਿਹਨੂੰ ਅਸੀਂ ਆ ਕੇ ਇੱਥੇ ਚੈੱਕ ਕੀਤਾ ਹੈ, ਸਾਰੀਆਂ ਟੀਮਾਂ ਨੇ ਉਸ ਵੇਲੇ ਚੈੱਕ ਕੀਤਾ, ਫੋਰੈਂਸਿਕ ਟੀਮਾਂ ਵੱਲੋਂ ਵੀ ਇੱਥੇ ਜਾਂਚ ਕੀਤੀ ਗਈ ਹੈ ਤੇ ਅਸੀਂ ਇਸ 'ਚ ਅੱਗੇ ਐਫ ਆਈ ਆਰ ਰਜਿਸਟਰ ਕਰਕੇ ਜੋ ਅੱਗੇ ਬਣਦੀ ਕਾਰਵਾਈ ਹੈ ਉਸ ਤੇ ਤਫਤੀਸ਼ ਕਰਕੇ ਅਮਲ ਵਿੱਚ ਲਿਆਂਦਾ ਹੈ।
ਮੈਮ, ਕਿੰਨੇ ਜਾਣੇ ਆਉਂਦੇ ਨੇ?
सीसीटीवी में क्या सामने आया है जी?
ਸੀਸੀਟੀਵੀ ਦੇ ਕਿਹਾ
ਹਾਂਜੀ, ਅਜੇ ਸੀਸੀਟੀਵੀ ਟ੍ਰੇਲ ਐਗਜ਼ਾਮਿਨ ਕੀਤੀ ਜਾ ਰਹੀ ਹੈ ਤੇ ਅਸੀਂ ਹੁਣੇ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ ਤੇ ਅੱਗੇ ਇਹਦੇ ਵਿੱਚ ਜੋ ਬਣਦੀ ਕਾਰਵਾਈ ਹੈ ਉਹ ਇਸ ਵਿੱਚ ਲੈ ਕੇ ਆਈ ਜਾ ਰਹੀ ਹੈ।
ਕੀ ਮੈਮ ਗ੍ਰਨੇਡ ਸੱਟਿਆ?
ਫਿਲਹਾਲ ਅਸੀਂ ਏਰੀਆ ਜੋ ਹੈ, ਜੋ ਜਿੱਥੇ ਆਪਾਂ ਨੂੰ ਇਨਫੋਰਮੇਸ਼ਨ ਆਈ, ਸੋ ਅਸੀਂ ਆਸ-ਪਾਸ ਦਾ ਏਰੀਆ ਸਿਕਿਉਰ ਕੀਤਾ ਹੈ।
ਇੱਕ ਚੀਜ਼ ਸਮ-
ਆਪਣੇ ਜ਼ਿਲ੍ਹੇ ਦੇ ਜਿਹੜੇ ਹੋਰ ਸਾਡੇ ਇੰਪੋਰਟੈਂਟ ਪੁਆਇੰਟਸ ਹੈ ਉਹਨਾਂ ਦੀ ਸਿਕਿਉਰਿਟੀ ਤੇ ਮੇਨ ਜਿਹੜਾ ਸਾਡੇ ਬੱਸ ਸਟੈਂਡ, ਰੇਲਵੇ ਸਟੇਸ਼ਨ ਹੈ, ਆਪਾਂ ਉਹਨਾਂ ਦੀ ਸਿਕਿਉਰ ਸਿਕਿਉਰਿਟੀ ਇਸ ਵੇਲੇ ਠੀਕ ਕੀਤੀ ਹੈ ਜੀ।
ਇੱਕ ਚੀਜ਼ ਥੋੜ੍ਹੀ ਸਮ ਇੱਕ ਚੀਜ਼ ਸਮਝਾਉਣ ਦੀ ਕੋਸ਼ਿਸ਼ ਕਰਿਓ, ਚੰਡੀਗੜ੍ਹ ਦੇ ਵਿੱਚ ਵੀ ਇੱਦਾਂ ਹੀ ਇੱਕ ਆਟੋ ਦੇ ਵਿੱਚ ਬੈਠ ਕੇ ਅਟੈਕ ਕੀਤਾ ਜਾਂਦਾ, ਉਹੀ ਟ੍ਰੈਂਡ ਜਿਹੜਾ ਹੈਗਾ ਇੱਥੇ।
ਜੀ, ਅਸੀਂ ਅਜੇ ਤਫਤੀਸ਼ ਕਰ ਰਹੇ ਹਾਂ, ਜਿਵੇਂ ਵੀ ਡਿਟੇਲਸ ਆਉਣਗੀਆਂ ਆਪਾਂ ਤੁਹਾਡੇ ਨਾਲ ਸ਼ੇਅਰ
ਗ੍ਰਨੇਡ
ਮੈਮ, ਕੈਮਰੇ ਦੇ
ਕਰਾਂਗੇ।
ਕਨਫਰਮ
ਠੀਕ
ਵਿੱਚ ਆਇਆ
ਹੈ?
ਹੈ ਜੀ।
ਕਿੰਨੇ ਜਾਣੇ?
ਗ੍ਰਨੇਡ ਕਨਫਰਮ ਹੈ ਮੈਡਮ?
ਅਸੀਂ ਅਜੇ ਫੋਰੈਂਸਿਕ ਟੀਮ ਨੇ ਅਜੇ ਤੋਂ ਸੈਂਪਲ ਲਏ ਹੈ, ਸੋ ਜੋ ਵੀ ਇਨਫੋਰਮੇਸ਼ਨ ਜਿਵੇਂ ਵੀ ਆਉਂਦੀ ਹੈ ਆਪਾਂ ਤੁਹਾਡੇ ਨਾਲ ਫਿਰ ਸ਼ੇਅਰ ਕਰਾਂਗੇ।
ਮੈਮ, ਸੀਸੀਟੀਵੀ ਦੇ ਵਿੱਚ ਆਂਦਾ ਜੋ ਨੌਜਵਾਨ ਸੱਟ।
ਠੀਕ ਹੈ। ਅਸੀਂ ਸੀਸੀਟੀਵੀ ਇੱਥੋਂ ਵੀ ਕਲੈਕਟ ਕੀਤੇ ਹੈ, ਹੋਰ ਵੀ ਜਿੱਥੇ ਥਾਵਾਂ ਤੇ ਸਾਨੂੰ ਲੱਗਦਾ ਹੈ ਕਿ ਮੇਨ ਸਾਨੂੰ ਟ੍ਰੇਲ ਮਿਲ ਸਕਦੀ ਹੈ, ਉਹ ਆਪਾਂ ਸਾਰੀ ਇਨਫੋਰਮੇਸ਼ਨ ਅਜੇ ਕਲੈਕਟ ਕਰ ਰਹੇ ਹਾਂ ਤੇ ਜਿਵੇਂ ਜਿਵੇਂ ਸਾਡੇ ਕੋਲ ਇਨਫੋਰਮੇਸ਼ਨ ਆਏਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ।
ਇੱਕ ਚੀਜ਼ ਸਮਝਾ ਦਿਓ ਵੀ ਇਹ ਗ੍ਰਨੇਡ ਅਟੈਕ ਹੀ ਹੈ ਜਾਂ ਕੋਈ ਹੋਰ ਤਰ੍ਹਾਂ ਦਾ?
ਠੀਕ ਹੈ ਜੀ। ਅਸੀਂ ਉਸ ਨੂੰ ਸਾਨੂੰ ਅਜੇ ਜਿਵੇਂ ਜੋ ਚੀਜ਼ਾਂ ਸਾਹਮਣੇ ਆਉਣਗੀਆਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਠੀਕ ਹੈ।
ਤਾਂ ਧਮਾਕੇ ਹੋਣ ਤੋਂ ਬਾਅਦ ਪੁਲਿਸ ਲਗਾਤਾਰ ਜਾਂਚ ਕਰਨ ਦਾ ਭਰੋਸਾ ਦਵਾ ਦਿੰਦੀ ਹੈ, ਪਰ ਇਸ ਤਰ੍ਹਾਂ ਕਦੀ ਨਹੀਂ ਹੋਇਆ ਕਿ ਪੁਲਿਸ ਕਿਸੇ ਧਮਾਕੇ ਨੂੰ ਰੋਕ ਪਾਵੇ। ਇਸ ਤੋਂ ਪਹਿਲਾਂ ਜਲੰਧਰ ਦੇ ਇੱਕ ਮਸ਼ਹੂਰ ਯੂਟਿਊਬਰ ਦੇ ਘਰ ਵੀ ਗ੍ਰਨੇਡ ਸੁੱਟਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਹੁਣ ਜਲੰਧਰ ਦੇ BJP ਦੇ ਸੀਨੀਅਰ ਲੀਡਰ ਦੇ ਘਰ ਗ੍ਰਨੇਡ ਹਮਲਾ ਹੋਇਆ ਹੈ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।